ਗੁਰੂ ਪਿਆਰੇ ਸਾਧ ਸੰਗਤ ਜੀ ਆਓ ਦਸ਼ਮੇਸ਼ ਪਿਤਾ ਜੀ ਦੀ ਵਕਸੀ ਹੋਈ ਫਤੇ ਦੀ ਸਾਂਝ ਕਰੀਏ ਗਾਜ ਵਾਜ ਕੇ ਆਖੋ ਜੀ ਵਾਹਿਗੁਰਜੀ ਕਾ ਖਾਲਸਾ ਵਾਹਿਗੁਰਜੀ ਕੀ ਫਤਿਹ ਸਾਧ ਸੰਗਤ ਜੀ ਅੱਜ ਅਸੀਂ ਤੁਹਾਡੇ ਨਾਲ ਇੱਕ ਕਥਾ ਸਾਂਝੀ ਕਰਨ ਜਾ ਰਹੇ ਹਾਂ ਜਿਹੜੇ ਲੋਕ ਗੁਰੂ ਸਾਹਿਬ ਬਗੇ ਇੱਕ ਜਾਂ ਦੋ ਰੁਪਏ ਦਾ ਮੱਥਾ ਟੇਕਦੇ ਨੇ ਉਹ ਇਕਤਾ ਅੰਤ ਤੱਕ ਜ਼ਰੂਰ ਵੇਖਣਾ ਜੀ ਆਪ ਜੀ ਨੂੰ ਬਹੁਤ ਕੁਝ ਸਿੱਖਣ ਨੂੰ ਮਿਲੇਗਾ ਆਪ ਜੀ ਨੂੰ ਇਹ ਵੀ ਤਜਰਬਾ ਹੋ ਜਾਏਗਾ ਕਿ ਜਦੋਂ ਅਸੀਂ ਵਾਹਿਗੁਰੂ ਨੂੰ ਸੱਚੇ ਮਨ ਦੇ ਨਾਲ ਧਿਆਉਂਦੇ ਹਾਂ ਤਾਂ ਵਾਹਿਗੁਰੂ ਜੀ ਸਾਡੀ ਝੋਲੀ ਵਿੱਚ ਕਿੰਨੇ ਖੁਸ਼ੀਆਂ ਪਾਉਂਦੇ ਆ ਸਾਧ ਸੰਗਤ ਜੀ ਜੋ ਵੀ ਸੰਗਤ ਇਸ ਚੈਨਲ ਤੇ ਨਵੀਂ ਹੈ ਬਾਬਾ ਜੀ ਦੀਆਂ ਰੋਜ਼ ਨਮੀਆਂ ਨਮੀਆਂ ਵੀਡੀਓਜ਼ ਨੂੰ ਵੇਖਣ ਦੇ ਲਈ ਕਮੈਂਟ ਬਾਕਸ ਵਿੱਚ ਤਨ ਤਨ ਬਾਬਾ ਅਜੀਤ ਸਿੰਘ ਜੀ ਲਿਖ ਕੇ ਹਾਜ਼ਰੀ ਲਗਵਾਉਣਾ ਜੀ ਅਤੇ ਕਮੈਂਟ ਅਤੇ ਲਾਈਕ ਸ਼ੇਅਰ ਅਤੇ ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ ਜੀ ਸਾਧ ਸੰਗਤ ਜੀ ਤਾਂ ਜੋ ਆਪ ਜੀ ਨੂੰ ਰੋਜ਼ ਨਮੀਆਂ ਨਮੀਆਂ ਵੀਡੀਓਜ਼ ਵੇਖਣ ਨੂੰ ਮਿਲ ਸਕਣ ਸਾਧ ਸੰਗਤ ਜੀ ਪਈ ਸੰਤੋਖ ਸਿੰਘ ਲਿਖਦੇ ਹਨ ਜਿਵੇਂ ਕਲਪ ਬਿਰਤ ਦਾ ਸੁਹਾ ਹੈ ਉਹਦੇ ਥੱਲੇ ਕੋਈ ਵੀ ਆ ਕੇ ਬੈਠ ਜਾਵੇ ਤਾਂ ਮਨ ਵਿੱਚ ਕਾਮਨਾ ਧਾਰੇ ਸਾਧ ਸੰਗਤ ਜੀ ਉਹ ਕਾਮਨਾ ਪੂਰੀ ਕਰਦਾ ਹੈ ਸਾਧ ਸੰਗਤ ਜੀ ਇਸੇ ਤਰ੍ਹਾਂ ਗੁਰੂ ਨਾਨਕ ਸਾਹਿਬ ਦਾ ਸੁਭਾ ਹੈ ਕਿ ਜਿਹੜਾ ਵੀ ਬੰਦਾ ਕਾਮਨਾ ਕਰਕੇ ਗੁਰੂ ਦੇ ਦਰ ਤੇ ਆਉਂਦਾ ਹੈ ਸਾਤ ਸੰਗਤ ਜੀ ਉਸ ਦੇ ਸਾਰੇ ਦੁੱਖ ਮਿਟ ਜਾਂਦੇ ਨੇ ਦੇਖੋ ਸਾਤ ਸੰਗਤ ਜੀ ਇਹ ਗੁਰੂ ਦੀ ਵੱਡੀ ਵਡਿਆਈ ਹੈ ਇੱਥੇ ਇਹ ਕੁਝ ਨਹੀਂ ਵੇਖਿਆ ਜਾਂਦਾ ਕਿ ਬੰਦਾ 10 ਸਾਲ ਤੋਂ ਆਉਂਦਾ ਹੈ ਜਾਂ ਫਿਰ 10 ਦਿਨ ਤੋਂ ਆ ਰਿਹਾ ਹੈ ਸਾਤ ਸੰਗਤ ਜੀ ਇਹ ਕਦੇ ਵੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਨਹੀਂ ਦੇਖਦੇ ਕਿ ਕਿਸ ਬੰਦੇ 100 ਰੁਪਏ ਦਾ ਮੱਥਾ ਟੇਕਿਆ ਜਾਂ ਕਿਸ ਨੇ 10 ਰੁਪਏ ਦਾ ਮੱਥਾ ਟੇਕਿਆ ਸਾਧ ਸੰਗਤ ਜੀ ਜੇ ਕਿਸ ਨੇ 1000 ਰੁਪਏ ਦਾ ਮੱਥਾ ਟੇਕਿਆ ਸਾਧ ਸੰਗਤ ਜੀ ਗੁਰੂ ਸਾਹਿਬ ਸਿਰਫ ਬੰਦੇ ਦੀ ਭਾਵਨਾ ਦੇਖਦੇ ਨੇ ਸਾਧ ਸੰਗਤ ਜੀ ਅਗਰ ਕੋਈ ਭਾਵਨਾ ਨਾਲ ਕੋਟੇ ਵੀ ਰੱਖ ਦੇਵੇ ਤਾਂ ਉਹ ਵੀ ਗੁਰੂ ਦੇ ਦਰ ਤੇ ਪ੍ਰਵਾਨ ਹੁੰਦੀ ਹੈ ਸਾਸੰਗਤ ਜੀ ਖਾਲਸਾ ਜੀ ਮਹਾਰਾਜ ਨੇ ਇਸ ਦਾ ਪਰਮਾਨੰਦ ਦਿੱਤਾ ਇਤਿਹਾਸ ਵਿੱਚ ਕਿ ਇੱਕ ਦਿਨ ਗੁਰੂ ਅਰਜਨ ਦੇਵ ਜੀ ਦਾ ਦਰਬਾਰ ਲੱਗਿਆ ਹੋਇਆ ਸੀ ਸਾਸੰਗਤ ਜੀ ਇਤਿਹਾਸ ਕਹਿੰਦਾ ਹੈ ਕਿ ਸਿੱਖਾਂ ਨੇ ਬੜੀ ਕੀਮਤੀ ਪੇਟਾ ਵਾਚੜਾਈਆਂ ਤੇ ਕਈ ਪੈਸੇ ਰੱਖ ਰਹੇ ਨੇ ਤੇ ਕਈ ਗੁਰੂ ਸਾਹਿਬ ਜੀ ਅੱਗੇ ਮੋਹਰ ਰੱਖ ਰਹੇ ਨੇ ਸਾ ਸੰਗਤ ਜੀ ਕੋਈ ਗੁਰੂ ਸਾਹਿਬ ਜੀ ਲਈ ਜੋੜਾ ਪਸਤਰ ਰੱਖ ਰਹੇ ਨੇ ਪਰ ਸਾ ਸੰਗਤ ਜੀ ਇਹ ਸਾਰੀਆਂ ਭੇਟਾਂ ਜਿਹੜੋ ਗੁਰੂ ਸਾਹਿਬ ਜੀ ਅੱਗੇ ਰੱਖੀਆਂ ਹੋਈਆਂ ਨੇ ਤਾਂ ਫਿਰ ਇੱਕ ਗਰੀਬੜਾ ਜਿਹਾ ਸਿੱਖ ਲਾਈਨ ਵਿੱਚ ਲੱਗ ਗਿਆ ਸਾ ਸੰਗਤ ਜੀ ਬਾਬਾ ਜੀ ਨੂੰ ਮੱਥਾ ਟੇਕਣ ਲਈ ਤੇ ਉਹਦੇ ਸਾਸੰਗਤ ਜੀ ਕੱਪੜੇ ਵੀ ਮਲੇ ਨਹੀਂ ਪਰ ਉਸ ਦਾ ਮਨ ਵਿੱਚ ਬੜੀ ਸ਼ਰਧਾ ਭਾਵਨਾ ਹੈ ਸਾਸੰਗਤ ਜੀ ਉਹਨੇ ਦੇਖਿਆ ਕਿ ਲਾਈਨ ਵਿੱਚ ਉਸ ਤੋਂ ਅੱਗੇ ਇੱਕ ਵੱਡਾ ਅਮੀਰ ਸੱਜਣ ਹੈ ਸਾਸੰਗਤ ਜੀ ਉਸ ਮੇ ਸੱਜਣ ਜਦੋਂ ਮੱਥਾ ਟੇਕਿਆ ਉਸਨੇ ਬਾਬਾ ਜੀ ਅੱਗੇ ਮੋਹਰਾਂ ਰੱਖੀਆਂ ਕੀਮਤੀ ਚੀਜ਼ਾਂ ਕੱਢ ਕੇ ਗੁਰੂ ਸਾਹਿਬ ਦੇ ਚਰਨਾਂ ਵਿੱਚ ਰੱਖ ਦਿੱਤੀਆਂ ਸਾ ਸੰਗਤ ਜੀ ਫਿਰ ਪਿੱਛੇ ਖਲੋਤੇ ਗਰੀਬ ਸਿੱਖ ਦੇ ਮਨ ਵਿੱਚ ਆ ਗਿਆ ਕਿ ਮਨਾ ਬਾਕੀ ਲੋਕ ਇੰਨੀਆਂ ਚੀਜ਼ਾਂ ਮੋਹਰਾ ਪੈਸੇ ਗੁਰੂ ਸਾਹਿਬ ਅਗੇ ਪੇਟਾ ਕਰ ਰਹੇ ਨੇ ਸਾ ਸੰਗਤ ਜੀ ਅਗਰ ਜੇਕਰ ਮੈਂ ਸਿਰਫ ਕੌਡੀ ਰੱਖ ਕੇ ਮੱਥਾ ਟੇਕਾਂਗਾ ਤਾਂ ਇਸ ਤਰ੍ਹਾਂ ਗੁਰੂ ਸਾਹਿਬ ਦੀ ਨਿਰਾਦਰੀ ਹੋਵੇਗੀ ਸਾਧ ਸੰਗਤ ਜੀ ਵੀ ਇੱਕ ਜਮਾਨਾ ਸੀ ਜਦੋਂ ਸਿਰਫ ਕੌਡੀਆਂ ਨਾਲ ਮੱਥਾ ਟੇਕਿਆ ਜਾਂਦਾ ਸੀ ਸਾਧ ਸੰਗਤ ਜੀ ਪਾਈਪ ਸੰਤੋਖ ਸਿੰਘ ਲਿਖਦੇ ਨੇ ਕਹਿੰਦੇ ਉਹ ਜਿਹੜਾ ਸਿੱਖ ਹੈ ਉਹਦੇ ਮਨ ਵਿੱਚ ਫਿਰ ਸ਼ਰਮ ਆ ਗਈ ਸਾਧ ਸੰਗਤ ਜੀ ਕਿ ਮੇਰੀ ਕੌਡੀ ਦੀ ਕੀ ਕੀਮਤ ਪੈਣੀ ਹੈ ਇੱਕ ਤੇ ਗੁਰੂ ਸਾਹਿਬ ਦੀ ਨਰਾਦਰੀ ਹੋਵੇਗੀ ਤੇ ਦੂਜਾ ਮੈਂ ਕਾਡੇ ਰੱਖਣ ਲੱਗਿਆ ਸ਼ਰਮ ਮਹਿਸੂਸ ਕਰਾਂਗਾ ਸਾਧ ਸੰਗਤ ਜੀ ਅੱਜ ਕੱਲ੍ਹ ਸਮੇਂ ਵਿੱਚ ਜੇ ਕਿਸੇ ਕੋਲ ਛੋਟਾ ਨੋਟ ਹੋਵੇ ਨਾ ਉਹ ਬਹੁਤ ਸ਼ਰਮ ਮਹਿਸੂਸ ਕਰਦਾ ਮੱਥਾ ਟੇਕਦੇ ਆ ਸਾਧ ਸੰਗਤ ਜੀ ਜਿਹੜੇ ਕੋਲ ਵੱਡਾ ਨੋਟ ਹੋਵੇ ਉਹ ਬੰਦਾ ਜਾਣ ਬੁੱਝ ਕੇ ਦਿਖਾਉਂਦਾ ਸਾਰਿਆਂ ਨੂੰ ਕੀ ਪਤਾ ਲੱਗੇ ਸਾਰੇ ਲੋਕਾਂ ਨੂੰ ਕਿ ਮੈਂ ਵੱਧ ਪੈਸਿਆਂ ਨਾਲ ਮੱਥਾ ਟੇਕਣ ਲੱਗਾ ਸਾਧ ਸੰਗਤ ਜੀ ਫਿਰ ਉਹ ਗਰੀਬ ਸਿੱਖ ਦੇ ਮਨ ਵਿੱਚ ਸ਼ਰਮ ਆ ਗਈ ਕਿ ਮੇਰੇ ਕੋਲ ਤੇ ਸਿਰਫ ਕਾਢੀ ਏ ਸਾਧ ਸੰਗਤ ਜੀ ਮੈਂ ਕੀ ਮੱਥਾ ਟੇਕਾਂ ਸਾਧ ਸੰਗਤ ਜੀ ਉਸ ਗਰੀਬ ਸਿੱਖ ਨੇ ਸ਼ਰਮ ਦੇ ਮਾਰੇ ਉਸ ਕੋੜੀ ਦਾ ਮੱਥਾ ਨਹੀਂ ਟੇਕਿਆ ਸਾਧ ਸੰਗਤ ਜੀ ਉਸ ਕੋੜੀ ਨੂੰ ਹੱਥ ਵਿੱਚ ਹੀ ਘੁੱਟ ਕੇ ਰੱਖਿਆ ਤੇ ਫਿਰ ਮੱਥਾ ਟੇਕ ਕੇ ਵਾਪਸ ਪਿੱਛੇ ਜਾ ਕੇ ਬੈਠ ਗਿਆ ਸਾਧ ਸੰਗਤ ਜੀ ਜਦੋਂ ਫਿਰ ਸਭ ਤੋਂ ਪਿੱਛੇ ਜਾ ਕੇ ਬੈਠ ਗਿਆ ਤੇ ਮਨ ਵਿੱਚ ਆਉਂਦਾ ਹੈ ਮਨਾ ਜੇ ਤੂੰ ਵੀ ਅਮੀਰ ਹੁੰਦਾ ਤਾ 1 ਟਕਾ ਤੂੰ ਵੀ ਗੁਰੂ ਅੱਗੇ ਭੇਟ ਕਰਦਾ ਸਾਧ ਸੰਗਤ ਜੀ ਤੇਰੇ ਕੋਲ ਪੈਸੇ ਹੈ ਹਨੀ ਤੇ ਤੂੰ ਰੱਖੇਂਗਾ ਕਿੱਥੇ ਤੇ ਇਸ ਤਰ੍ਹਾਂ ਸੋਚਦਾ ਸੋਚਦਾ ਕਿ ਤਸੂਨਨ ਲੱਗ ਪਿਆ ਸਾਧ ਸੰਗਤ ਜੀ ਫਿਰ ਜਦੋਂ ਦੀਵਾਨ ਦੀ ਸਮਾਪਤੀ ਹੋਈ ਤਾਂ ਗੁਰੂ ਅਰਜਨ ਦੇਵ ਜੀ ਮਹਾਰਾਜ ਜੀ ਨੇ ਅੱਜ ਪਹਿਲੀ ਵਾਰ ਇੱਕ ਕੰਮ ਕੀਤਾ ਤੇ ਗੁਰੂ ਸਾਹਿਬ ਨੇ ਭਾਈ ਗੁਰਦਾਸ ਜੀ ਨੂੰ ਕਿਹਾ ਕਿ ਭਾਈ ਗੁਰਦਾਸ ਜੀ ਸੰਗਤ ਵਿੱਚ ਆਵਾਜ਼ ਦਿਓ ਕਿ ਜੇ ਕੋਈ ਮੱਥਾ ਟੇਕਣ ਤੋਂ ਰੰਦਾ ਹੈ ਤਾਂ ਮੱਥਾ ਟੇਕ ਲਵੇ ਸਾ ਸੰਗਤ ਜੀ ਕਿਉਂਕਿ ਗੁਰੂ ਅਰਜਨ ਸਾਹਿਬ ਜੀ ਹੁਣ ਜਾ ਰਹੇ ਨੇ ਸਾ ਸੰਗਤ ਜੀ ਭਾਈ ਗੁਰਦਾਸ ਜੀ ਹੈਰਾਨ ਹੋ ਗਏ ਤੇ ਭਾਈ ਗੁਰਦਾਸ ਜੀ ਨੇ ਗੁਰੂ ਜੀ ਦਾ ਹੁਕਮ ਮੰਨ ਕੇ ਫਿਰ ਸੰਗਤ ਵਿੱਚ ਆਵਾਜ਼ ਦਿੱਤੀ ਕਿ ਜੇਕਰ ਕੋਈ ਮੱਥਾ ਟੇਕਣ ਤੋਂ ਰਹਿਂਦਾ ਹੈ ਤਾਂ 사ਸੰਗਤ ਜੀ ਉਹ ਮੱਥਾ ਟੇਕ ਲਵੇ ਕਿਉਂਕਿ ਹੁਣ ਗੁਰੂ ਸਾਹਿਬ ਜੀ ਜਾ ਰਹੇ ਹਨ 사ਸੰਗਤ ਜੀ ਫਿਰ ਸਾਰੀ ਸੰਗਤ ਇੱਕ ਦੂਜੇ ਵੱਲ ਵੇਖਣ ਲੱਗ ਪਈ 사ਸੰਗਤ ਜੀ ਅੱਜ ਸਾਰਿਆਂ ਨੇ ਤਾਂ ਮੱਥਾ ਟੇਕ ਲਿਆ ਤੇ ਫਿਰ ਭਾਈ ਗੁਰਦਾਸ ਜੀ ਨੇ ਕਿਹਾ ਕਿ ਲੱਗਦਾ ਗੁਰੂ ਸਾਹਿਬ ਸਾਰਿਆਂ ਨੇ ਮੱਥਾ ਟੇਕ ਲਿਆ ਹੈ 사ਤ ਸੰਗਤ ਜੀ ਕੋਈ ਵੀ ਨਹੀਂ ਉઠਿਆ ਤੇ ਫਿਰ ਗੁਰੂ ਸਾਹਿਬ ਭਾਈ ਗੁਰਦਾਸ ਜੀ ਨੂੰ ਕਹਿੰਦੇ ਨੇ ਨਹੀਂ ਭਾਈ ਕੋਈ ਬਹੁਤ ਕੀਮਤੀ ਭੇਟਾ ਲੈ ਕੇ ਆਇਆ 사ਤ ਸੰਗਤ ਜੀ ਤੁਸੀਂ ਹੈਰਾਨ ਹੋਵੋਗੇ ਉਹਨੇ ਮੱਥਾ ਨਹੀਂ ਟੇਕਿਆ ਤੇ ਉਹ ਭੇਟਾ ਕੋਲ ਹੀ ਰੱਖ ਲਈ ਤੇ ਗੁਰੂ ਸਾਹਿਬ ਨੇ ਫਿਰ ਕਿਹਾ ਭਾਈ ਗੁਰਦਾਸ ਜੀ ਇੱਕ ਵਾਰ ਫਿਰ ਤੋਂ ਆਵਾਜ਼ ਦੇ ਕੇ ਕਹੋ ਕਿ ਗੁਰੂ ਸਾਹਿਬ ਚੱਲੇ ਨੇ ਸਾਧ ਸੰਗਤ ਜੀ ਜੇ ਕੋਸੇ ਕੋਈ ਰੰਦਾ ਹੈ ਤਾਂ ਮੱਥਾ ਟੇਕ ਲਵੇ ਸਾਧ ਸੰਗਤ ਜੀ ਜਿਹੜੇ ਅਮੀਰ ਲੋਕ ਸੀ ਉਹ ਸਾਰੇ ਵੇਖ ਰਹੇ ਸਨ ਅਸੀਂ ਤਾਂ ਸਾਰਿਆਂ ਨੇ ਮੱਥਾ ਟੇਕ ਲਿਆ ਹੈ ਤਾਂ ਸਾਧ ਸੰਗਤ ਜੀ ਜਿਹੜਾ ਉਹ ਗਰੀਬ ਸਿੱਖ ਸੀ ਉਸ ਤੋਂ ਉਹ ਸਭ ਤੋਂ ਪਿੱਛੇ ਜਾ ਕੇ ਬੈਠਾ ਸੀ ਸਿਰ ਝੁਕਾ ਕੇ ਬੈਠਾ ਸੀ ਸਾਧ ਸੰਗਤ ਜੀ ਫਿਰ ਭਾਈ ਗੁਰਦਾਸ ਜੀ ਗੁਰੂ ਅਰਜਨ ਦੇਵ ਮਹਾਰਾਜ ਜੀ ਨੂੰ ਕਹਿੰਦੇ ਗੁਰੂ ਸਾਹਿਬ ਜੀ ਲੱਗਦਾ ਸਾਰਿਆਂ ਸੰਗਤਾਂ ਨੇ ਮੱਥਾ ਟੇਕ ਲਿਆ ਹੈ ਤੇ ਚਲੋ ਗੁਰੂ ਅਰਜਨ ਸਾਹਿਬ ਆਪ ਚਲ ਪਏ 사త్సੰਗਤ ਜੀ ਭਾਈ ਗੁਰਦਾਸ ਜੀ ਨੂੰ ਕਿਹਾ ਕਿ ਭਾਈ ਗੁਰਦਾਸ ਜੀ ਉਹ ਭੇਟਾ ਬਹੁਤ ਕੀਮਤੀ ਹੈ ਲੱਗਦਾ 사త్సੰਗਤ ਜੀ ਫਿਰ ਸਾਨੂੰ ਹੀ ਲੈਣ ਜਾਣਾ ਪੈਣਾ 사త్సੰਗਤ ਜੀ ਉਹ ਸਿੱਖ ਨੇ ਨਹੀਂ ਦੇਣੀ ਲੱਗਦਾ ਫੇਰ ਸਿੱਖ ਤੋਂ ਗੁਰੂ ਅਰਜਨ ਪਾਤਸ਼ਾਹ ਜੀ ਆਪ ਹੀ ਮੰਗਣੀ ਪੈਣੀ ਹੈ ਮੈਨੂੰ ਲੱਗਦਾ ਸਾਧ ਸੰਗਤ ਜੀ ਫਿਰ ਸਾਰੀਆਂ ਸੰਗਤਾਂ ਹੈਰਾਨ ਹੋ ਗਈਆਂ ਕਿ ਇੰਨੀ ਕੀਮਤੀ ਪੇਟਾਏ ਉਹ ਕਿਹੜਾ ਸਿੱਖ ਹੈ ਜਿਹੜੀ ਇੰਨੀ ਮਹਿੰਗੀ ਪੇਟਾ ਲੈ ਕੇ ਆਇਆ ਵਾ ਸਾਧ ਸੰਗਤ ਜੀ ਫਿਰ ਧੰਨ ਗੁਰੂ ਅਰਜਨ ਦੇਵ ਮਹਾਰਾਜ ਆਪ ਆਪਣੇ ਸਿੰਘਾਸਨ ਤੋਂ ਉੱਠ ਕੇ ਸੰਗਤ ਵਿੱਚ ਬੈਠੇ ਸਾ ਸੰਗਤ ਜੀ ਉਹ ਗਰੀਬ ਸਿੱਖ ਦੇ ਅੱਗੇ ਜਾ ਕੇ ਬੈਠ ਗਏ ਸਾ ਸੰਗਤ ਜੀ ਜਿਹੜਾ ਕਿ ਸ਼ਰਮ ਨਾਲ ਆਪਣੀਆਂ ਅੱਖਾਂ ਥੱਲੇ ਨੂੰ ਝੁਕਾ ਕੇ ਬੈਠਾ ਸੀ ਸਾ ਸੰਗਤ ਜੀ ਗੁਰੂ ਅਰਜਨ ਸਾਹਿਬ ਜੀ ਫਿਰ ਆਪਣੇ ਚੋਲੇ ਦਾ ਪੱਲਾ ਅੜ ਕੇ ਕਹਿੰਦੇ ਨੇ ਸਾ ਸੰਗਤ ਜੀ ਸਿੱਖਾ ਬੇਟਾ ਬਹੁੜੀ ਕੀਮਤੀ ਹੈ ਸਾਧ ਸੰਗਤ ਜੀ ਲੋਕ ਦੇਖਣ ਲੱਗ ਪਏ ਉਹ ਬੇਟਾ ਲੁਕੋ ਕੇ ਬੈਠਾ ਸੀ ਸਾਧ ਸੰਗਤ ਜੀ ਗੁਰੂ ਅਰਜਨ ਸਾਹਿਬ ਦੀ ਝੋਲੀ ਵਿੱਚ ਪਾ ਦੇ ਸਾਰੀ ਸੰਗਤ ਵੇਖ ਰਹੀ ਸੀ ਕਿ ਜਦੋਂ ਸਿੱਖ ਨੇ ਅੱਖਾਂ ਉੱਪਰ ਚੁੱਕੀਆਂ ਸਾਧ ਸੰਗਤ ਜੀ ਤੁਸੀਂ ਹੈਰਾਨ ਹੋਵੋਗੇ ਤਾਂ ਗੁਰੂ ਅਰਜਨ ਸਾਹਿਬ ਜੀ ਬੈਠੇ ਦੇਖੇ ਤੇ ਬਸ ਫਿਰ ਸਾ ਸੰਗਤ ਜੀ ਵਿਰਾਗ ਦੀ ਕੋਈ ਹੱਦ ਨਾ ਰਹੀ ਤੇ ਅੰਦਰੋਂ ਅੰਦਰੀ ਔਰ ਰੋ ਪਏ ਸਾ ਸੰਗਤ ਜੀ ਮਹਾਰਾਜ ਸੁਣਿਆ ਸੀ ਕਿ ਤੁਸੀਂ ਗਰੀਬ ਨਿਮਾਜ਼ ਹੋ ਸਾ ਸੰਗਤ ਜੀ ਪਰ ਗਰੀਬਾਂ ਨੂੰ ਇੰਨਾ ਨਿਵਾਜ਼ ਦੇਦੇ ਹੋਏ ਪਹਿਲੀ ਵਾਰ ਵੇਖਿਆਵਾ ਸਾਤ ਸੰਗਤ ਜੀ ਫਿਰ ਗਰੀਬ ਸਿੱਖ ਕਹਿੰਦਾ ਮਹਾਰਾਜ ਮੇਰੇ ਕੋਲ ਤੇ ਕੌਡੀ ਐ ਇਹ ਤੇ ਪੈਸੇ ਵੀ ਨਹੀਂ ਤੇ ਫੁੱਟੀ ਕੌੜੀ ਦਾ ਕੀ ਹੁੰਦਾ ਅੱਜ ਕੱਲ ਸਾਤ ਸੰਗਤ ਜੀ ਫਿਰ ਗੁਰੂ ਅਰਜਨ ਸਾਹਿਬ ਨੇ ਕਿਹਾ ਸਿੱਖਾ ਗੁਰੂ ਪੈਸਾ ਨਹੀਂ ਉਹ ਦੇਖਦਾ ਗੁਰੂ ਸਿੱਖ ਦਾ ਪਿਆਰ ਵੇਖਦਾ ਸਾਤ ਸੰਗਤ ਜੀ ਕਿਉਂਕਿ ਤੇਰੇ ਅੰਦਰ ਪਿਆਰ ਤੇ ਭਾਵਨਾ ਸੀ 사త్సੰਗ ਜੀ ਇਸ ਕਰਕੇ ਪੇਟਾ ਬਹੁਤ ਕੀਮਤੀ ਹੋ ਗਈ ਹੈ 사త్సੰਗ ਜੀ ਜਿਹਦੇ ਅੰਦਰ ਭਾਵਨਾ ਹੋਵੇ ਨਾ ਉਹਦੀ ਛੋਟੀ ਪੇਟਾ ਵੀ ਬਹੁਤ ਕੀਮਤੀ ਬਣ ਜਾਂਦੀ ਹੈ 사త్సੰਗ ਜੀ ਫਿਰ ਧੰਨ ਗੁਰੂ ਅਰਜਨ ਦੇਵ ਜੀ ਨੇ ਆਪਣੀ ਝੋੜੀ ਅੱਗੇ ਕੀਤੀ ਤੇ ਫਿਰ ਉਸ ਗਰੀਬ ਸਿੱਖ ਨੇ ਰੋਂਦਿਆਂ ਰੋਂਦਿਆਂ ਆਪਣੇ ਹੱਥ ਵਿੱਚ ਫੜੀ ਕੋਢੀ ਗੁਰੂ ਸਾਹਿਬ ਜੀ ਦੀ ਝੋਲੀ ਵਿੱਚ ਪਾ ਦਿੱਤੀ 사ਤ ਸੰਗਤ ਜੀ ਫਿਰ ਧੰਨ ਗੁਰੂ ਅਰਜਨ ਦੇਵ ਜੀ ਨੇ ਪਿਆਰ ਨਾਲ ਕਿਹਾ ਸਿੱਖਾ ਅੱਜ ਕੋਢੀ ਗੁਰੂ ਦੇ ਚਰਨਾਂ ਵਿੱਚ ਚੜਾਈਏ 사ਤ ਸੰਗਤ ਜੀ ਗੁਰੂ ਨਾਨਕ ਸਾਹਿਬ ਇੱਕ ਦਿਨ ਤੈਨੂੰ ਕਰੋੜਾਂ ਪਤੀ ਬਖਸ਼ ਦੇਣਗੇ ਸਾਥ ਸੰਗਤ ਜੀ ਫਿਰ ਧੰਨ ਗੁਰੂ ਨਾਨਕ ਸਾਹਿਬ ਜੀ ਨੇ ਉਸ ਗਰੀਬ ਸਿੱਖ ਤੇ ਕਰਦ ਸਾਥ ਸੰਗਤ ਜੀ ਤਕਦੀਰ ਬਦਲ ਦਿੱਤੀ ਉਹ ਗਰੀਬ ਸਭ ਕੁਝ ਮਿੱਟ ਗਈ ਉਸਦੀ ਸਾਥ ਸੰਗਤ ਜੀ ਇਹ ਸਭ ਕੁਝ ਵੇਖ ਕੇ ਫਿਰ ਭਾਈ ਗੁਰਦਾਸ ਸਾਹਿਬ ਨੇ ਲਿਖਿਆ ਕਹਿੰਦੇ ਚਰਨ ਸ਼ਰਨ ਗੁਰ ਏਕ ਪੱਤਾ ਜਾਏ ਚਲ ਕੀ ਕੋਈ ਭਾਵਨਾ ਨਾਲ ਗੁਰੂ ਵਾਲੇ ਇੱਕ ਕਦਮ ਵੀ ਚੱਲ ਪਵੇ ਤਾਂ ਸਾਧ ਸੰਗਤ ਜੀ ਗੁਰੂ ਇੰਨਾ ਮਹਾਨ ਹੈ ਉਹ ਕਰੋੜਾਂ ਕਦਮਾਂ ਅੱਗੇ ਹੋ ਜਾਂਦਾ ਹੈ ਸਾਧ ਸੰਗਤ ਜੀ ਸਿੱਖ ਨੂੰ ਲੈਣ ਲਈ ਤੇ ਸਾਧ ਸੰਗਤ ਜੀ ਕੋਈ ਭਾਵਨਾ ਨਾਲ ਕੋੜੀ ਵੀ ਗੁਰੂ ਸਾਹਿਬ ਅੱਗੇ ਪੇਟਾ ਕਰਦੇ ਵੀ ਨਾ ਤੱਕ ਗੁਰੂ ਸਾਹਿਬ ਉਸ ਨੂੰ ਖਜ਼ਾਨੇ ਬਖਸ਼ ਦਿੰਦੇ ਨੇ 사త్సੰਗਤ ਜੀ ਧੰਗ ਗੁਰੂ ਨਾਨਕ ਦੇਵ ਮਹਾਰਾਜ ਜੀ ਦਾ ਇੱਕ ਘਰ ਹੈ ਤੇ ਇਤਿਹਾਸ ਵਿੱਚ ਭਾਈ ਸੰਤੋਖ ਸਿੰਘ ਜੀ ਲਿਖਦੇ ਨੇ ਕਿ ਸਤਗੁਰੂ ਨਾਨਕ ਦੇਵ ਮਹਾਰਾਜ ਭਾਵਨਾ ਦੇਖਦੇ ਨੇ 사త్సੰਗਤ ਜੀ ਲੋਕੀ ਕਹਿੰਦੇ ਹਨ ਕਿ ਮਹਾਰਾਜ ਵਿਆਹ ਗਏ ਨੇ ਤੇ ਹੁਣ ਸਬਾਹ ਬਦਲ ਲੈਣਗੇ ਪ੍ਰਸਾਦ ਸੰਗਤ ਜੀ ਖਾਲਸਾ ਜੀ ਜਿਵੇਂ ਸੂਰਜ ਦਾ ਸਬਾਹ ਨਹੀਂ ਬਦਲਦਾ ਨਾ ਉਹ ਹਨੇਰਾ ਦੂਰ ਕਰ ਦਿੰਦਾ ਹੈ ਇਸੇ ਤਰ੍ਹਾਂ ਸਤਿਗੁਰ ਜੀ ਦਾ ਸਬਾਹ ਲੋਕਾਂ ਨੂੰ ਦੁੱਖ ਦੂਰ ਕਰਦੇ ਹਨ ਸਾਧ ਸੰਗਤ ਜੀ ਉਹ ਕਿਸੇ ਨੂੰ ਨਹੀਂ ਦੇਖਦੇ ਕਿ ਕਦੋਂ ਤਾਂ ਆਉਂਦਾ ਹੈ ਗੁਰੂ ਸਾਹਿਬ ਹਰ ਇੱਕ ਗਰੀਬ ਤੇ ਦੁਖੀ ਬੰਦੇ ਤੇ ਦਇਆ ਕਰਦੇ ਹਨ ਸਾਧ ਸੰਗਤ ਜੀ ਇਹ ਸੀ ਅੱਜ ਦੀ ਕਥਾ ਸਾਧ ਸੰਗਤ ਜੀ ਇਸ ਕਥਾ ਨੂੰ ਧਿਆਨ ਦੇ ਨਾਲ ਸੁਣਨਾ ਸਾਧ ਸੰਗਤ ਜੀ ਇੰਨੀ ਕੁ ਸੇਵਾ ਪ੍ਰਵਾਨ ਕਰਨਾ ਜੀ ਫਤੇ ਦਾ ਜਵਾਬ ਫਤੇ ਵਿੱਚ ਦੇਣਾ ਜੀ ਗਾਜੂ ਅੱਜ ਕੀ ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸਾਧ ਸੰਗਤ ਜੀ ਜੋ ਵੀ ਸੰਗਤ ਇਸ ਚੈਨਲ ਤੇ ਨਵੀਂ ਹੈ ਬਾਬਾ ਜੀ ਦੀਆਂ ਰੋਜ਼ ਨਮੀਆਂ ਨਮੀਆਂ ਵੀਡੀਓਜ਼ ਨੂੰ ਵੇਖਣ ਦੇ ਲਈ ਚੈਨਲ ਨੂੰ ਲਾਈਕ ਸ਼ੇਅਰ ਅਤੇ ਸਬਸਕ੍ਰਾਈਬ ਕਰ ਲੈਣਾ ਜੀ ਸਾਧ ਸੰਗਤ ਜੀ ਇਨੀ ਕੋ ਸੇਵਾ ਪਰਵਾਨ ਕਰਨਾ ਜੀ ਹੋਈਆਂ ਭੁੱਲਾਂ ਚੁੱਕਾਂ ਦੀ ਖਿਮਾ ਬਖਸ਼ਣੀ ਜੀ ਫਤਿਹ ਦਾ ਜੋ ਫਤਿਹ ਵਿੱਚ ਦੇਣਾ ਜੀ ਗਾਜ ਵਜ ਕੇ ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ